Dal ਦੇ ਲੀਡਰ Bikram Majithia ਨੂੰ 25 ਜੂਨ 2025 ਨੂੰ ਜਿੱਥੇ vigilance ਬਿਊਰੋ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਵੇਲੇ ਤੋਂ ਹੀ ਲਗਾਤਾਰ Bikram Majithia ਨੂੰ ਲੈ ਕੇ ਸੁਰਖੀਆਂ ਲਗਾਤਾਰ ਬਰਕਰਾਰ ਰਹਿੰਦੀਆਂ ਨੇ। ਦੱਸ ਦੇਈਏ ਕਿ ਜਿੱਥੇ ਬਿਕਰਮ ਮਜੀਠੀਆ ਨਿਊ nabha jail ਦੇ ਵਿੱਚ ਇਸ ਵੇਲੇ ਬੰਦ ਨੇ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਸੁਣਵਾਈ ਵੀ ਲਗਾਤਾਰ ਜਾਰੀ ਹੈ। ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੁੰਦੀ ਹੈ, ਜਿਸ ਤੋਂ ਬਾਅਦ ਸਰਕਾਰ ਇਸ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕਹਿ ਰਹੀ ਹੈ, ਪਰ akali dal ਦੇ ਲੀਡਰ ਇਸ ਨੂੰ ਸਿਆਸੀ ਬਦਲਾਖੋਰੀ ਦੱਸ ਰਹੇ ਨੇ। ਮਾਮਲੇ ਨੂੰ ਲੈ ਕੇ ਹੁਣ Bikram Majithia ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮੋਹਾਲੀ ਦੀ ਸਪੈਸ਼ਲ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਗਈ ਤੇ ਇਸ ਮਾਮਲੇ ਦੀ ਸੁਣਵਾਈ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ, ਇਸ ਮਾਮਲੇ ਦੀ ਸੁਣਵਾਈ ਲਾਈਵ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਸੁਣਵਾਈ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਐਨਡੀਪੀਐਸ ਦਾ ਕੇਸ ਨਹੀਂ ਹੈ, ਨਾ ਹੀ ਕੋਈ ਜ਼ਮੀਨ ਮਿਲੀ, ਨਾ ਹੀ 540 ਕਰੋੜ ਰੁਪਏ ਦਾ ਕੋਈ ਸਬੂਤ ਮਿਲਿਆ। ਉਹਨਾਂ ਕਿਹਾ ਕਿ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਜਨਤਕ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਦੇ ਸਾਹਮਣੇ ਇਸ ਮਾਮਲੇ ਦੀ ਸੱਚਾਈ ਆਵੇ। ਉਹਨਾਂ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਨੇ 16 ਪੇਜਾਂ ਦਾ ਅਦਾਲਤ ਦੇ ਵਿੱਚ ਇੱਕ ਜਵਾਬ ਦਾਇਰ ਕੀਤਾ, ਜਿਸ ਦੇ ਵਿੱਚ ਸਿਰਫ 13 ਪੇਜ ਇਸ ਗੱਲ ਉੱਤੇ ਨੇ ਕਿ Bikram Majithia ਸਾਨੂੰ ਡਰਾਉਂਦਾ, ਧਮਕਾਉਂਦਾ ਤੇ ਮੁੱਛਾਂ ਨੂੰ ਤਾਅ ਦੇ ਕੇ ਰੱਖਦਾ, ਪੱਟਾਂ ਉੱਤੇ ਥਾਪੀ ਮਾਰਦਾ ਤੇ ਫਿਰ ਬਾਹਰ ਆ ਕੇ ਡਰਾਵੇਗਾ ਤੇ ਧਮਕਾਵੇਗਾ। ਉਹਨਾਂ ਕਿਹਾ ਕਿ ਮਜੀਠੀਆ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹੈ, ਤੁਸੀਂ ਗਲਤ ਫੈਸਲੇ ਤੇ ਆਪਣੀਆਂ ਕਰਤੂਤਾਂ ਕਰਕੇ ਡਰਦੇ ਹੋ, ਮਜੀਠੀਆ ਬਾਹਰ ਆ ਕੇ ਤੁਹਾਡਾ ਪਰਦਾਫਾਸ਼ ਕਰ ਦੇਵੇਗਾ। ਸਰਕਾਰ ਨੇ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਪੇਸ਼ ਨਹੀਂ ਕੀਤਾ। Dal ਦੇ ਲੀਡਰ Bikram Majithia ਨੂੰ 25 ਜੂਨ 2025 ਨੂੰ ਜਿੱਥੇ vigilance ਬਿਊਰੋ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਵੇਲੇ ਤੋਂ ਹੀ ਲਗਾਤਾਰ Bikram Majithia ਨੂੰ ਲੈ ਕੇ ਸੁਰਖੀਆਂ ਲਗਾਤਾਰ ਬਰਕਰਾਰ ਰਹਿੰਦੀਆਂ ਨੇ। ਦੱਸ ਦੇਈਏ ਕਿ ਜਿੱਥੇ Bikram Majithia ਨਿਊ nabha jail ਦੇ ਵਿੱਚ ਇਸ ਵੇਲੇ ਬੰਦ ਨੇ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਸੁਣਵਾਈ ਵੀ ਲਗਾਤਾਰ ਜਾਰੀ ਹੈ। ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੁੰਦੀ ਹੈ, ਜਿਸ ਤੋਂ ਬਾਅਦ ਸਰਕਾਰ ਇਸ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕਹਿ ਰਹੀ ਹੈ, ਪਰ akali dal ਦੇ ਲੀਡਰ ਇਸ ਨੂੰ ਸਿਆਸੀ ਬਦਲਾਖੋਰੀ ਦੱਸ ਰਹੇ ਨੇ। ਮਾਮਲੇ ਨੂੰ ਲੈ ਕੇ ਹੁਣ Bikram Majithia ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮੋਹਾਲੀ ਦੀ ਸਪੈਸ਼ਲ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਗਈ ਤੇ ਇਸ ਮਾਮਲੇ ਦੀ ਸੁਣਵਾਈ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ, ਇਸ ਮਾਮਲੇ ਦੀ ਸੁਣਵਾਈ ਲਾਈਵ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਸੁਣਵਾਈ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਐਨਡੀਪੀਐਸ ਦਾ ਕੇਸ ਨਹੀਂ ਹੈ, ਨਾ ਹੀ ਕੋਈ ਜ਼ਮੀਨ ਮਿਲੀ, ਨਾ ਹੀ 540 ਕਰੋੜ ਰੁਪਏ ਦਾ ਕੋਈ ਸਬੂਤ ਮਿਲਿਆ। ਉਹਨਾਂ ਕਿਹਾ ਕਿ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਜਨਤਕ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਦੇ ਸਾਹਮਣੇ ਇਸ ਮਾਮਲੇ ਦੀ ਸੱਚਾਈ ਆਵੇ। ਉਹਨਾਂ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਨੇ 16 ਪੇਜਾਂ ਦਾ ਅਦਾਲਤ ਦੇ ਵਿੱਚ ਇੱਕ ਜਵਾਬ ਦਾਇਰ ਕੀਤਾ, ਜਿਸ ਦੇ ਵਿੱਚ ਸਿਰਫ 13 ਪੇਜ ਇਸ ਗੱਲ ਉੱਤੇ ਨੇ ਕਿ Bikram Majithia ਸਾਨੂੰ ਡਰਾਉਂਦਾ, ਧਮਕਾਉਂਦਾ ਤੇ ਮੁੱਛਾਂ ਨੂੰ ਤਾਅ ਦੇ ਕੇ ਰੱਖਦਾ, ਪੱਟਾਂ ਉੱਤੇ ਥਾਪੀ ਮਾਰਦਾ ਤੇ ਫਿਰ ਬਾਹਰ ਆ ਕੇ ਡਰਾਵੇਗਾ ਤੇ ਧਮਕਾਵੇਗਾ। ਉਹਨਾਂ ਕਿਹਾ ਕਿ ਮਜੀਠੀਆ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹੈ, ਤੁਸੀਂ ਗਲਤ ਫੈਸਲੇ ਤੇ ਆਪਣੀਆਂ ਕਰਤੂਤਾਂ ਕਰਕੇ ਡਰਦੇ ਹੋ, ਮਜੀਠੀਆ ਬਾਹਰ ਆ ਕੇ ਤੁਹਾਡਾ ਪਰਦਾਫਾਸ਼ ਕਰ ਦੇਵੇਗਾ। ਸਰਕਾਰ ਨੇ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਪੇਸ਼ ਨਹੀਂ ਕੀਤਾ। Dal ਦੇ ਲੀਡਰ Bikram Majithia ਨੂੰ 25 ਜੂਨ 2025 ਨੂੰ ਜਿੱਥੇ vigilance ਬਿਊਰੋ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਵੇਲੇ ਤੋਂ ਹੀ ਲਗਾਤਾਰ Bikram Majithia ਨੂੰ ਲੈ ਕੇ ਸੁਰਖੀਆਂ ਲਗਾਤਾਰ ਬਰਕਰਾਰ ਰਹਿੰਦੀਆਂ ਨੇ। ਦੱਸ ਦਈਏ ਕਿ ਜਿੱਥੇ ਬਿਕਰਮ ਮਜੀਠੀਆ ਨਿਊ nabha jail ਦੇ ਵਿੱਚ ਇਸ ਵੇਲੇ ਬੰਦ ਨੇ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਸੁਣਵਾਈ ਵੀ ਲਗਾਤਾਰ ਜਾਰੀ ਹੈ। ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਹੁੰਦੀ ਹੈ, ਜਿਸ ਤੋਂ ਬਾਅਦ ਸਰਕਾਰ ਇਸ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕਹਿ ਰਹੀ ਹੈ, ਪਰ akali dal ਦੇ ਲੀਡਰ ਇਸ ਨੂੰ ਸਿਆਸੀ ਬਦਲਾਖੋਰੀ ਦੱਸ ਰਹੇ ਨੇ। ਮਾਮਲੇ ਨੂੰ ਲੈ ਕੇ ਹੁਣ Bikram Majithia ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮੋਹਾਲੀ ਦੀ ਸਪੈਸ਼ਲ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਗਈ ਤੇ ਇਸ ਮਾਮਲੇ ਦੀ ਸੁਣਵਾਈ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ, ਇਸ ਮਾਮਲੇ ਦੀ ਸੁਣਵਾਈ ਲਾਈਵ ਹੋਣੀ ਚਾਹੀਦੀ। ਉਹਨਾਂ ਕਿਹਾ ਕਿ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਸੁਣਵਾਈ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਐਨਡੀਪੀਐਸ ਦਾ ਕੇਸ ਨਹੀਂ ਹੈ, ਨਾ ਹੀ ਕੋਈ ਜ਼ਮੀਨ ਮਿਲੀ, ਨਾ ਹੀ 540 ਕਰੋੜ ਰੁਪਏ ਦਾ ਕੋਈ ਸਬੂਤ ਮਿਲਿਆ। ਉਹਨਾਂ ਕਿਹਾ ਕਿ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਜਨਤਕ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਦੇ ਸਾਹਮਣੇ ਇਸ ਮਾਮਲੇ ਦੀ ਸੱਚਾਈ ਆਵੇ। ਉਹਨਾਂ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਨੇ 16 ਪੇਜਾਂ ਦਾ ਅਦਾਲਤ ਦੇ ਵਿੱਚ ਇੱਕ ਜਵਾਬ ਦਾਇਰ ਕੀਤਾ, ਜਿਸ ਦੇ ਵਿੱਚ ਸਿਰਫ 13 ਪੇਜ ਇਸ ਗੱਲ ਉੱਤੇ ਨੇ ਕਿ Bikram Majithia ਸਾਨੂੰ ਡਰਾਉਂਦਾ ਧਮਕਾਉਂਦਾ ਹੈ ਤੇ ਮੁੱਛਾਂ ਨੂੰ ਤਾਅ ਦੇ ਕੇ ਰੱਖਦਾ, ਪੱਟਾਂ ਉੱਤੇ ਥਾਪੀ ਮਾਰਦਾ ਤੇ ਫਿਰ ਬਾਹਰ ਆ ਕੇ ਡਰਾਵੇਗਾ ਤੇ ਧਮਕਾਵੇਗਾ। ਉਹਨਾਂ ਕਿਹਾ ਕਿ ਮਜੀਠੀਆ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹੈ, ਤੁਸੀਂ ਗਲਤ ਫੈਸਲੇ ਤੇ ਆਪਣੀਆਂ ਕਰਤੂਤਾਂ ਕਰਕੇ ਡਰਦੇ ਹੋ, ਮਜੀਠੀਆ ਬਾਹਰ ਆ ਕੇ ਤੁਹਾਡਾ ਪਰਦਾਫਾਸ਼ ਕਰ ਦੇਵੇਗਾ। ਸਰਕਾਰ ਨੇ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਪੇਸ਼ ਨਹੀਂ ਕੀਤਾ।